ਗਿਆਨੀ ਧਿਆਨੀ ਗੁਰ ਗੁਰ ਭਾਈ, ਕਹਿ ਨਾ ਜਾਈ ਤੇਰੀ ਪਦ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆ, ਸਦਾ ਪੁਰਖ ਰਾਖਿਆ ਵਡਿਆਈਆ। ਜੇ ਤੂੰ ਬੁਝੇ ਤਿਸੈ ਪਿਆਰਾ, ਨਾਨਕ ਸਚ ਸਦਾ ਬਲਿਹਾਰਾ। ਆਸਾ ਮਹਲਾ ਪਹਿਲਾ। ਆਸਾ ਦੀ ਵਿਸਰੈ ਮਰ ਜਾਉ, ਆਖਣ ਆਖਾ ਸਫਲ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਅਬ ਭੁਖੈ ਖਾਇ ਬਲਿਹਾਰੀ।
ਜਿਹਦਾ ਵਿੱਚ ਪਾਉਣਾ
ਗੁਣ ਏਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ।
ਮੋਮਬੱਤੀ ਜਗਾਓ ਆਪਣੇ ਧਿਆਨ ਨਾਲ। ਫੋਨ ਤੇ ਮੇਰਾ ਇਹ ਕੁੜੀਏ, ਤੂੰ ਵੀ ਮੋਮਬੱਤੀ ਫੜ ਲੈ ਨਾ, ਫੜ ਲੈ। ਐਸਾ ਕਰਕੇ ਜਲਾਓ ਇਹ।
ਜਵਨ ਕਾਲ ਸਭ ਜਗਤ ਬਨਾਇਓ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨ ਆਪ ਸਵਾਰੀ। ਸੇਵਕਨ ਕੋ ਸਭ ਗੁਣ ਸੁਖ ਦੀਓ, ਸਤਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ।
ਅਲੌਕਿਕ ਦ੍ਰਿਸ਼ ਹਰ ਸਮਰ ਨਿਊਜ਼ ਤੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਤੁਸੀਂ ਵੀ ਜ਼ਰੂਰ ਦੇਖੋ।
ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਗੁਣ ਕੌਰ ਹੈ।
ਅੱਜ ਤੁਸੀਂ ਦਰਬਾਰ ਸਾਹਿਬ ਆਏ, ਗੁਰਪੁਰਬ ਸੀ, ਕਿਸ ਤਰੀਕੇ ਦਾ ਨਜ਼ਾਰਾ ਦੇਖਿਆ? ਬਾਰਿਸ਼ ਵੀ ਬਹੁਤ ਸੀ, ਤੁਸੀਂ ਮੱਥਾ ਵੀ ਟੇਕ ਰਹੇ ਸੀ ਅੰਦਰ ਦੇਖਿਆ, ਕੀ ਕਹਿਣਾ ਚਾਹੋਗੇ?
ਬਾਰਿਸ਼ ਦੇ ਵਿੱਚ ਬਾਕੀ ਮੈਨੂੰ ਵਧੀਆ ਲੱਗਾ ਕਿ ਮੈਂ ਇੱਥੇ ਆਈ ਹਾਂ ਕਿ ਦਰਸ਼ਨ ਕੀਤੇ ਆ ਕਿ ਗੁਰੂ ਜੀ ਦੇ।
ਜੀ।
ਤੇ ਦੇਖ ਸਕਦੇ ਹੋ ਕਿ ਦਰਸ਼ਨ, ਬਾਕੀ ਸੰਗਤ ਜਿਹੜੇ ਸੀ ਉਹ ਬੜੇ ਪਿਆਰ ਨਾਲ ਦਰਬਾਰ ਸਾਹਿਬ ਵਿੱਚ ਆਏ ਸੀ ਤੇ ਦਰਸ਼ਨ ਕਰਨ ਜ਼ਰੂਰ ਆਣੇ।
ਬਾਰਿਸ਼ ਵੀ ਬਹੁਤ ਸੀ, ਬਾਰਿਸ਼ 'ਚ ਫਿਰ ਅੰਦਰ ਹੀ ਬੈਠੇ ਰਹੇ ਤੁਸੀਂ?
ਬਾਰਿਸ਼ ਵਿੱਚ ਅੰਦਰ ਵੀ ਬੈਠੇ ਰਹੇ, ਬਾਹਰ ਵੀ।
ਅੱਛਾ, ਤੇ ਆਤਿਸ਼ਬਾਜ਼ੀ ਦੇਖੀ?
ਹਾਂਜੀ, ਆਤਿਸ਼ਬਾਜ਼ੀ ਦੇਖੀ ਕਿ ਬਹੁਤ ਵਧੀਆ ਨਜ਼ਾਰਾ ਸੀ। ਇਸ ਤਰ੍ਹਾਂ ਦਾ ਕਦੀ ਮੈਨੂੰ ਦੇਖਿਆ ਨਹੀਂ, ਬਲਕਿ ਇਹ ਫਸਟ ਟਾਈਮ ਬਹੁਤ ਵਧੀਆ।
ਠੀਕ ਹੈ। ਹਰ ਗੁਰਪੁਰਬ ਤੇ ਆਓਗੇ ਹੁਣ?
ਹਾਂਜੀ, ਦਸਾਂ ਗੁਰਾਂ ਦੇ ਸਾਹਿਬ ਜੀ ਜ਼ਰੂਰ ਆਉਂਗੀ।
ਗੁਰਪੁਰਬ ਮੌਕੇ ਦਰਬਾਰ ਸਾਹਿਬ ਪਹੁੰਚੇ ਜੇ, ਕੀ ਕਹਿਣਾ ਚਾਹੋਗੇ? ਬਾਰਿਸ਼ ਵੀ ਬਹੁਤ ਜ਼ਿਆਦਾ ਸੀ, ਸੰਗਤਾਂ ਦਾ ਇਕੱਠ ਵੀ ਬਹੁਤ ਜ਼ਿਆਦਾ ਸੀ।
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜੀ ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਨੌਵੀਂ ਜੋਤ ਦੇ ਵਿੱਚ ਅੱਜ ਉਹਨਾਂ ਦਾ ਪ੍ਰਕਾਸ਼ ਦਿਹਾੜਾ ਜੀ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ। ਦੂਜੀ ਗੱਲ ਇਹ ਹੈ ਵੀ ਅੱਜ ਬਾਰਿਸ਼ ਵੀ ਬਹੁਤ ਹੋਈ ਆ। ਜਿਹੜੀ ਬਾਰਿਸ਼ ਹੋਈ ਆ ਨਾ, ਜਿਵੇਂ ਬਾਰਿਸ਼ ਦੇ ਵਿੱਚ ਬੱਦਲ ਗਰਜਦੇ ਨੇ ਤੇ ਗੜੇ ਪੈਂਦੇ ਨੇ ਤੇ ਪ੍ਰਕਾਸ਼ ਹੁੰਦਾ ਹੈ, ਐਸ ਲੋਟ ਅੱਜ ਆਤਿਸ਼ਬਾਜ਼ੀ ਹੋਈ ਆ। ਉਹ ਇੰਨੀ ਅਲੌਕਿਕ ਤੀ, ਇੰਨੀ ਵਧੀਆ ਸੀ, ਜਿਹਦੇ ਬਾਰੇ ਕਹਿਣਾ ਮੁਸ਼ਕਲ ਆ ਵੀ ਐਸ ਲੋਟ ਲੱਗ ਰਿਹਾ ਸੀ ਜਿਵੇਂ ਹੀਰੇ, ਲਾਲ ਮੋਤੀ ਦੀ ਵਰਸ਼ਾ ਹੋ ਰਹੀ ਹੋਵੇ।
ਤੇ ਜਿਹੜਾ ਤਾਂ ਕੋਈ ਗੁਰੂ ਨਾਲ ਲੱਗਿਆ ਪਿਆ ਹੈ, ਉਹ ਤਾਂ ਇਹਦਾ ਆਨੰਦ ਹੋਰ ਬਰੀਕੀ 'ਚ ਲਊਗਾ, ਹੋਰ ਤਰੀਕੇ ਨਾਲ ਵੀ ਸੱਚੇ ਪਾਤਸ਼ਾਹ ਨੇ ਇਹ ਮਿਹਰ ਕੀਤੀ ਆ ਉਹਦੇ ਉੱਤੇ, ਸੰਸਾਰ ਦੇ ਉੱਤੇ ਬੰਦਿਆਂ ਦੇ ਵਿੱਚ ਆ ਕੇ ਇਹ ਜਿਨ੍ਹਾਂ ਨੇ ਚਲਾਈ ਆ ਉਹਨਾਂ ਤੇ ਮਿਹਰ ਕੀਤੀ ਹੈ ਵੀ ਕੋਈ ਨਾ ਕੋਈ ਇਹਦੇ ਵਿੱਚੋਂ ਰਸਤਾ ਲੱਭ ਸਕੇ, ਗੁਰੂ ਦੇ ਨਾਲ ਲੱਗ ਸਕੇ। ਕੋਈ ਹੈਗੀਆਂ ਬਾਹਰ ਦੀਆਂ ਚੀਜ਼ਾਂ। ਤੇ ਕਹਿਣ ਦਾ ਮਤਲਬ ਵੀ ਅੱਜ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਪ੍ਰਕਾਸ਼ ਗੁਰਪੁਰਬ, ਉਹਨਾਂ ਨੇ ਦੱਸਿਆ ਵੀ ਗੁਰੂ ਤੇਗ ਬਹਾਦਰ ਸਿਮਰੀਏ ਘਰ ਨੌ ਨਿਧ ਆਵੇ ਧਾਏ। ਕਿ ਉਹਨਾਂ ਨੇ ਪਹਿਲੀ ਗੱਲ ਜਿਹੜੀ ਨਾ ਵੀ ਨਾਮ ਨੂੰ ਜਪ। ਜੇ ਤੁਸੀਂ ਨਾਮ ਨੂੰ ਜਪਦੇ ਆ, ਸਾਰਾ ਕੁਝ ਛੱਡ ਕੇ ਸੰਸਾਰ ਦਾ ਸਿਰਫ ਨਾਮ ਤੱਕ ਜਪਦੇ ਆ, ਤੇ ਉਹ ਮਾਲਕ ਆਪ ਵੀ ਮਿਲੂਗਾ ਤੇ ਨਾਮ ਦੇ ਨਾਲ ਮਿਲੂਗਾ। ਤੇ ਫਿਰ ਨੌ ਰਿੱਧੀਆਂ, ਕਹਿਣ ਦਾ ਮਤਲਬ ਸਿੱਧੀਆਂ ਦਾ ਕੋਈ ਖਾਸ ਗੱਲ ਨਹੀਂ ਹੈਗੀ, ਉਹਨੂੰ ਸੁੱਖੇ ਸੁੱਖ ਪ੍ਰਾਪਤ ਹੋਊਗਾ। ਹੋਰ ਦੱਸੋ ਜੀ, ਹੋਰ ਕੀ ਪੁੱਛਣਾ ਚਾਹੁੰਦੇ ਆ? ਲੱਗ ਰਿਹਾ ਜਿਵੇਂ ਸੋਨਾ ਹੀ ਸੋਨਾ ਗਿਰ ਰਿਹਾ ਹੋਵੇ ਉੱਪਰ ਲਾਈਟ ਐਸ ਲੋਟ, ਕਹਿਣ ਦਾ ਮਤਲਬ ਬਣਾਇਆ ਹੋਇਆ, ਲੜੀਆਂ ਵਗੈਰਾ ਲਾਈਆਂ ਹੋਈਆਂ ਨੇ।
ਅਜਿਹਾ ਨਜ਼ਾਰਾ, ਅਜਿਹਾ ਅਲੌਕਿਕ ਮੰਜ਼ਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੋਂ ਇਲਾਵਾ ਕਿਤੇ ਹੋਰ ਦੇਖਿਆ ਜਾਂ ਦੇਖ ਸਕਦਾ ਹੈ?
ਨਹੀਂ ਜੀ, ਹੋਰ ਨਹੀਂ, ਇਹਦੇ ਵਰਗਾ ਹੋਰ ਨਹੀਂ ਕਿਤੇ ਹੈਗਾ ਜੀ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਕਹਿਣ ਦਾ ਮਤਲਬ ਕੁਦਰਤ ਨੇ ਇੱਕ ਇਹ ਉਹ ਸਾਨੂੰ ਮੂਹਰੇ ਪੇਸ਼ ਕੀਤਾ ਵੀ ਜਿਹੜਾ ਸਰਬ ਵਿਆਪਕ ਆ ਸੱਚਖੰਡ, ਕਹਿਣ ਦਾ ਮਤਲਬ ਉਹਦੇ ਵਿੱਚ ਸਾਨੂੰ ਪ੍ਰਵੇਸ਼ ਹੋਣ ਲਈ ਇੱਥੋਂ ਸਾਨੂੰ ਸੇਧ ਮਿਲਦੀ ਆ। ਜੇ ਅਸੀਂ ਇਹਨੂੰ ਵੇਖਾਂਗੇ ਨਾ, ਤਾਂ ਉਹ ਅਸੀਂ ਅਸਲੀ ਸੱਚਖੰਡ ਆ ਜਿਹੜਾ ਸਰਬ ਵਿਆਪਕ ਆ। ਕਹਿਣ ਦਾ ਮਤਲਬ ਇਹ ਇੱਕ ਸਾਨੂੰ ਝਲਕ ਦਿਖਾਈ ਹੈ ਸੱਚੇ ਪਾਤਸ਼ਾਹ ਨੇ। ਉਹ ਕਹਿੰਦਾ ਵੀ ਉਹਦੇ ਵਿੱਚ ਜਾ, ਵੀ ਉਰੇ ਨਾ ਰੁਕਿਆ ਰਹੀਂ ਕਿਤੇ, ਜੇ ਇੱਥੇ ਰੁਕਿਆ ਰਹਿ ਗਿਆ, ਕਹਿੰਦਾ ਉੱਥੇ ਨਹੀਂ ਪਹੁੰਚਣਾ, ਵੀ ਸਰਬ ਵਿਆਪਕ ਹੋ ਜਾ, ਗੁਰੂ ਵਿੱਚ ਮਿਲ ਜਾ, ਅਕਾਲ ਪੁਰਖ ਦੇ ਵਿੱਚ ਮਿਲ ਜਾ। ਉਹ ਤੋਂ ਪਹਿਲਾਂ ਜਿਹੜੀ ਪਹਿਲੀ ਸਟੇਜ ਆ, ਉਹ ਹੈਗੀ ਭਗਤੀ ਦੀ ਜੀ, ਵੀ ਪਹਿਲਾਂ ਤੁਹਾਨੂੰ ਭਗਤੀ ਕਰਨੀ ਪੈਣੀ ਆ ਤੇ ਭਗਤੀ ਤੋਂ ਬਾਅਦ ਫਿਰ ਗੁਰੂ ਰੂਪ ਦੇ ਵਿੱਚ ਆਉਣਾ ਪੈਣਾ, ਫਿਰ ਪਰਮੇਸ਼ਰ ਦੇ ਵਿੱਚ ਆਉਣਾ ਪੈਣਾ। ਕਹਿਣ ਦਾ ਮਤਲਬ ਵੀ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ। ਤੇ ਇੱਕ ਮੈਂ ਹੋਰ ਕਹਿਣਾ ਚਾਹੁੰਦਾ ਵੀ ਸਤਿਗੁਰ ਕਹਿੰਦੇ ਨੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵੀ ਸਤਿਗੁਰ ਸਭ ਦਾ ਭਲਾ ਮਨਾਵਦਾ, ਤਿਸ ਦਾ ਕਿਉ ਬੁਰਾ ਹੋਏ। ਸਤਿਗੁਰ ਤਾਂ ਸਾਰਿਆਂ ਦਾ ਭਲਾ ਕਰ ਰਿਹਾ ਜੀ। ਕਹਿਣ ਦਾ ਮਤਲਬ ਸਾਨੂੰ ਕਹਿਣ ਦੀ ਲੋੜ ਨਹੀਂ, ਨਾਨਕ ਨਾਮ ਆ ਜਿਹੜਾ, ਉਹ ਸਦਾ ਹੀ ਚੜ੍ਹਦੀ ਕਲਾ 'ਚ ਆ। ਜਿਹੜੇ ਸਾਡੇ ਵਰਗੇ ਨਾਮ ਨੇ ਕੱਚੇ, ਇਹ ਥੋੜ੍ਹੀਆਂ ਦੀ ਪੀੜ੍ਹੀਆਂ ਮਗਰੋਂ ਭੁੱਲ ਜਾਂਦੇ ਨੇ। ਉਹ ਪੱਕਾ ਨਾਮ ਆ ਤੇ ਉਹੀ ਚੜ੍ਹਦੀ ਕਲਾ 'ਚ ਆ ਜੀ। ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੇ ਅਜੇ ਅੰਮ੍ਰਿਤ ਤੋਂ ਵਾਂਝੇ ਨੇ, ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਉਹ ਗੁਰੂ ਵਾਲੇ ਬਣ ਕੇ ਤੇ ਇਹ ਨਜ਼ਾਰੇ ਜਿਹੜਾ ਸੱਚਖੰਡ ਦਾ ਉਰੋਂ ਤੇ ਜਿਹੜਾ ਸਰਬ ਵਿਆਪਕ ਸੱਚਖੰਡ ਆ, ਉਹਦੇ ਵਿੱਚ ਤਾਂ ਹੀ ਪਹੁੰਚ ਸਕਦਾ ਜੇ ਅੰਮ੍ਰਿਤ ਛਕੂਗਾ, ਖੰਡੇ ਬਾਟੇ ਦਾ, ਨਹੀਂ ਪਹੁੰਚ ਨਹੀਂ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।